ਇਹੋ ਹੀ ਕੰਮ ਰਹਿ ਗਏ ਆ ਤੇਰੇ। ਇਹ ਕਿਹੜੀਆਂ ਕਰਤੂਤਾਂ ਕਰਨ ਡਈ ਨੀ ਤੂੰ ਅੰਦਰ ਬੈਠੀ?
ਵੀਰੇ ਉਹ ਤੇ
ਕੀ ਉਹ ਤੇ ਉਹ ਤੇ ਉਹ ਤੇ ਲਾਈ ਆ। ਮੈਂ ਇਹਨਾਂ ਨੂੰ ਕਿਹਾ ਸੀ ਵੀ ਇਹਨੂੰ ਨਾ ਕਾਲਜ ਚ ਪਾਈਏ, ਇਹ ਮੰਨੇ ਹੀ ਨਹੀਂ ਆ। ਕਹਿੰਦੇ ਨਹੀਂ ਨਹੀਂ, ਪਾ ਦੇ ਇਹਨੂੰ, ਪੜ੍ਹ ਲਊਗੀ ਇਹ।
ਡੈਡ ਜੀ, ਮੇਰਾ ਕਸੂਰ ਕੀ ਆ? ਸ਼ੁਰੂ ਤੋਂ ਲੈ ਕੇ ਹੁਣ ਤੱਕ ਕਦੇ ਮੰਮੀ ਨੇ ਮੈਨੂੰ ਪਿਆਰ ਨਾਲ ਗੱਲ ਨਹੀਂ ਕੀਤੀ, ਕਦੇ ਮੈਨੂੰ ਪਿਆਰ ਨਹੀਂ ਕੀਤਾ।
ਤੂੰ ਜਾਂਦੀ ਕਿ ਮੈਂ ਫੜਾਂ ਬੈਟ ਨਹੀਂ ਤੇ?
ਚੱਲੀ ਆ, ਵੇਖੂੰਗੀ ਮੈਂ ਕਿੰਨੇ ਕਾ ਨੰਬਰ ਲੈ ਕੇ ਆਉਂਦੀ ਆ।
ਚੱਲੀ ਆ। ਚੱਲ ਦਫਾ ਜਾ ਤੂੰ।
ਹੈਲੋ, ਹਾਂ ਸ਼ਰਨ, ਉਹ ਕਿੱਥੇ ਯਾਰ, ਅਜੇ ਤੇ ਇੱਕ ਚੈਪਟਰ ਵੀ ਨਹੀਂ ਮੇਰੇ ਕੋਲ ਕੰਪਲੀਟ ਹੋਇਆ, ਉਹ ਦਈ ਕਰਨਾ। ਤੂੰ ਇੱਦਾਂ ਕਰ, ਜਿਹੜੇ ਮੈਡਮ ਨੇ ਉਦੋਂ ਕੁਐਸਚਨ ਲਗਾਏ ਨਾ ਮੇਨ ਮੇਨ, ਉਹ ਮੈਨੂੰ ਸੈਂਡ ਕਰ ਦੇ, ਮੈਂ ਉਹ ਵੇਖ ਕੇ ਉਹਨਾਂ ਦੀ ਤਿਆਰੀ ਤੇ ਕਰਾਂ। ਆਹ ਤੇ ਮੇਰੇ ਤੋਂ ਹੋਣ ਹੀ ਨਹੀਂ ਡਿਆ। ਕੀ ਤੇਰੇ ਘਰ ਆ ਕੇ ਪੜ੍ਹਾਈ ਕਰਨਾ? ਕਿਉਂ ਮੇਰੇ ਛਿੱਤਰ ਪਵਾਉਣਾ ਈ? ਤੈਨੂੰ ਮੇਰੀ ਮੰਮੀ ਦਾ ਪਤਾ ਪਤਾ ਕਿਤੇ ਗੁੱਸੇ ਵਾਲੀ ਆ। ਜੇ ਮੇਰੀ ਮੰਮੀ ਨੂੰ ਪਤਾ ਲੱਗ ਗਿਆ ਨਾ ਮੈਂ ਤੇਰੇ ਨਾਲ ਗੱਲ ਕਰਨ ਡਈ ਆ, ਤੇ ਉਹਨੇ ਵੈਸੇ ਮੈਨੂੰ ਕੁੱਟ ਦੇਣਾ। ਵੀ ਮੇਰੀ ਮੰਮੀ ਨੂੰ ਤੇ ਵੀ ਨਹੀਂ ਪਸੰਦ ਮੈਂ ਕਿਸੇ ਮੁੰਡੇ ਨਾਲ ਗੱਲ ਕਰਾਂ।
ਬਸ ਹੁਣ ਇਹੋ ਹੀ ਕੰਮ ਰਹਿ ਗਏ ਆ ਤੇਰੇ। ਇਹ ਕਿਹੜੀਆਂ ਕਰਤੂਤਾਂ ਕਰਨ ਡਈ ਨੀ ਤੂੰ ਅੰਦਰ ਬੈਠੀ?
ਸ਼ਰਨ, ਮੈਂ ਤੇਰੇ ਨਾਲ ਬਾਅਦ ਚ ਗੱਲ ਕਰਦੀ।
ਨੀ ਇਹ ਸ਼ਰਨ ਕੌਣ ਆ ਹੁਣ? ਕਿਹੜੇ ਮੁੰਡੇ ਨਾਲ ਗੱਲਾਂ ਕਰਨ ਡਈ? ਸੱਚੋ ਸੱਚ ਦੱਸ ਦੇ ਮੈਨੂੰ।
ਉਹ ਭਾਬੀ, ਉਹ ਤੇ ਮੇਰਾ ਕਲਾਸਮੇਟ ਆ।
ਮੈਨੂੰ ਸਾਰਾ ਪਤਾ ਤੇਰਾ ਕਲਾਸਮੇਟ ਦਾ। ਤੂੰ ਮੇਰੇ ਨਾਲ ਬਾਹਰ ਚੱਲ, ਚੱਲ ਬਾਹਰ।
ਪਰ ਭਾਬੀ, ਗੱਲ ਕੀ ਹੋਈ ਆ?
ਤੈਨੂੰ ਦੱਸਦੀ ਸਾਰੀ ਗੱਲ। ਤੂੰ ਮੈਨੂੰ ਪਤਾ ਕਿਹੜੇ ਪੇਪਰ ਪੜ੍ਹਨ ਡਈ, ਪੜ੍ਹ ਲੈ ਪੇਪਰ ਤੂੰ।
ਭਾਬੀ, ਮੈਨੂੰ ਪੇਪਰ ਦੀ ਤਿਆਰੀ ਕਰ ਲੈਂਦੇ।
ਇੱਥੇ ਰੰਗ ਲਾਉਣੀ ਫਿਰਦੀ ਆ।
ਭਾਬੀ, ਗੱਲ ਕੀ ਹੋਈ? ਗੱਲ ਤੇ ਦੱਸ ਦੇ।
ਤੈਨੂੰ ਮੈਂ ਦੱਸਦੀ, ਚੱਲ ਤੂੰ ਬਾਹਰ ਆ।
ਆਪਾਂ ਪਿੰਡ ਨਾ ਜਾਈਏ ਕੱਲ ਨੂੰ।
ਉਹ ਪਿੰਡੋਂ ਜੇ ਜਾ ਕੇ ਤੇ ਆਈ ਆ, ਦੋ ਚਾਰ ਦਿਨ ਹੀ ਹੋਏ ਤੈਨੂੰ ਆਈ ਨੂੰ।
ਹੋਰ ਹੁਣ
ਸੁਣੋ ਭਾਬੀ, ਮੇਰੀ ਗੱਲ ਸੁਣੋ।
ਜਾਵਾਂਗੇ।
ਆ ਸੁਣ ਲਓ ਆਪਣੀ ਭੈਣ ਦੀਆਂ ਕਰਤੂਤਾਂ।
ਕੀ ਹੋਇਆ ਵਾ?
ਵੇਖੋ ਕੀ ਲਾਲੀ ਤੁਹਾਡੀ ਰੰਗ ਲਾਉਣ ਡਈ ਆ। ਦੱਸਾਂ ਮੈਂ ਕਿ ਤੂੰ ਦੱਸੇਂਗੀ? ਉੱਥੇ ਕਿਸੇ ਮੁੰਡੇ ਨਾਲ ਨਾ ਆਪਣੇ ਕਮਰੇ 'ਚ ਬੈਠੀ ਲੁਕ ਲੁਕ ਕੇ ਗੱਲਾਂ ਕਰਨ ਡਈ ਸੀ ਤੇ ਤੁਹਾਨੂੰ ਲੱਗਣ ਡਿਆ ਉੱਥੇ ਪੜ੍ਹਾਈਆਂ ਕਰਨ ਡਈ ਆ। ਬੋਲਦੀ ਨਹੀਂ ਹੁਣ, ਦੱਸਦੀ ਨਹੀਂ ਆ।
ਹੈ ਅਮਨ?
ਵੀਰੇ ਉਹ ਤੇ
ਕੀ ਉਹ ਤੇ ਉਹ ਤੇ ਉਹ ਤੇ ਲਾਈ ਆ। ਤੈਨੂੰ ਪੜ੍ਹਨ ਬਿਠਾਇਆ ਉੱਥੇ ਨਾ ਫੋਨ ਤੇ ਗੱਲਾਂ ਕਰਨ ਵਾਸਤੇ? ਇਹ ਕਰਕੇ ਕਾਲਜ ਜਾਂਦੇ ਆ।
ਉਹ ਨਾ ਮਾਰ ਕੁੜੀ ਨੂੰ, ਹੱਥ ਨਹੀਂ ਚੁੱਕੀ ਜਾਂਦਾ ਕੁੜੀ ਤੇ।
ਕਿਉਂ ਨਾ ਹੱਥ ਚੁੱਕਾ? ਹੋਰ ਜੇ ਆਰਤੀ ਤਾਰਾਂ, ਤੁਸੀਂ ਸਿਰ ਤੇ ਚੜਾਇਆ ਇਹਨੂੰ।
ਮੈਂ ਉਹਨੂੰ ਕਾਹਦਾ ਸਿਰ ਤੇ ਚੜਾਇਆ?
ਤੁਸੀਂ ਖੁੱਲ ਦਿੱਤੀ ਉਹਨੂੰ, ਨਾ ਇਹਨੇ ਖੁੱਲ ਦਿੱਤੀ ਹੁੰਦੀ ਤੇ ਨਾ ਅੱਜ ਇੱਥੋਂ ਤੱਕ ਗੱਲ ਪਹੁੰਚ। ਮੈਂ ਮੈਂ ਲਾਈ ਆ। ਦੱਸ ਹੁਣ ਕਿਹਦੇ ਨਾਲ ਗੱਲ ਕਰਨ ਡਈ ਹਾਂ? ਤੈਨੂੰ ਗੱਲਾਂ ਕਰਨ ਬਿਠਾਇਆ ਕਿ ਪੜ੍ਹਨ ਬਿਠਾਇਆ? ਮੈਡਮ ਆਂਦੀ ਮੇਰੇ ਲਾਗੇ ਨਾ ਕੋਈ ਆਇਓ, ਮੈਨੂੰ ਡਿਸਟਰਬ ਨਾ ਕਰਿਓ, ਮੈਂ ਪੜ੍ਹਨ ਡਈ ਆ। ਆ ਚੰਗਾ ਪੜ੍ਹਨ ਡਈ ਆ, ਚੰਗੇ ਗੁਣ ਖਿਲਾਉਣ ਡਈ ਆ ਤੂੰ। ਤੇਰੇ ਤੋਂ ਉਮੀਦ ਨਹੀਂ ਹੈਗੀ ਮੈਨੂੰ ਜੇ ਤੂੰ ਇਸ ਤਰ੍ਹਾਂ ਕਰੇਂਗੀ। ਮੈਂ ਇਹਨਾਂ ਨੂੰ ਕਿਹਾ ਸੀ ਵੀ ਇਹਨੂੰ ਨਾ ਕਾਲਜ ਚ ਪਾਈਏ, ਇਹ ਮੰਨੇ ਹੀ ਨਹੀਂ ਆ। ਕਹਿੰਦੇ ਨਹੀਂ ਨਹੀਂ, ਪਾ ਦੇ ਇਹਨੂੰ, ਪੜ੍ਹ ਲਊਗੀ ਇਹ। ਆਪਣੇ ਆਪ ਪਤਾ ਨਹੀਂ ਲੱਗਦਾ ਇਹਨੂੰ। ਕਰਾ ਮੇਰੇ ਨਾਲ ਗੱਲ, ਕਿਹੜਾ ਮੁੰਡਾ ਵਾ ਉਹ, ਜਦੋਂ ਤੂੰ ਗੱਲ ਕਰਨ ਡਈ ਆਂ।
ਮੰਮੀ ਖਲੋ ਜਾਓ ਤੁਸੀਂ, ਮੈਂ ਕਰਦਾ ਗੱਲ। ਲਿਆਣੀ ਫੋਨ ਲਾ ਕੇ ਦੇ, ਕਿਹੜਾ ਮੁੰਡਾ ਵਾ, ਮੈਂ ਵੇਖਣਾ ਕਿਹੜਾ ਵਾ ਇਹ।
ਵੀਰੇ, ਮੇਰੀ ਗੱਲ ਤੇ ਸੁਣੋ।
ਕੀ ਤੇਰੀ ਗੱਲ ਸੁਣੀ ਏ?
ਉਹ ਤੁਸੀਂ ਆਪਣਾ ਹੀ ਰੌਲਾ ਪਾਈ ਜਾਂਦੇ, ਉਹਦੀ ਗੱਲ ਤਾਂ ਸੁਣ ਲਓ ਪਹਿਲਾਂ ਕੁੜੀ ਦੀ, ਕਹਿੰਦੀ ਕੀ ਆ ਉਹ। ਦੱਸ ਪੁੱਤ ਕੀ ਗੱਲ ਹੋਈ ਆ?
ਪਾਪਾ, ਉਹ ਨਾ ਮੇਰਾ ਕਲਾਸਮੇਟ ਆ, ਸਕੂਲੇ ਵੀ ਅਸੀਂ ਦੋਵੇਂ ਇਕੱਠੇ ਪੜ੍ਹ ਲੈਂਦੇ ਆ। ਮੈਡਮ ਨੇ ਕਿਹਾ ਜਦੋਂ ਕੋਈ ਪ੍ਰੋਬਲਮ ਹੁੰਦੀ ਇਹਨੂੰ ਫੋਨ ਕਰਕੇ ਪੁੱਛ ਲਿਆ ਕਰੋ, ਤਾਂ ਕਰਕੇ ਮੈਂ ਉਹਦਾ ਨੰਬਰ ਲਿਆ ਸੀ ਤੇ ਮੈਂ ਤੇ ਉਹਨੂੰ ਪੜ੍ਹਾਈ ਬਾਰੇ ਪੁੱਛਣ ਡਈ ਸੀ। ਭਾਬੀ ਨੇ ਪੂਰੀ ਗੱਲ ਸੁਣੀ ਨਹੀਂ ਤੇ ਮੇਰੇ ਦੁਆਲੇ ਹੋ ਗਏ।
ਅੱਛਾ, ਮੈਂ ਦੁਆਲੇ ਹੋ ਗਈ ਆ, ਮੈਂ ਤੇਰੇ ਬਾਰੇ ਗਲਤ ਸੋਚਦੀ ਆ। ਆ ਵੇਖ ਲਓ ਮੰਮੀ, ਆਪਣਾ ਇਲਜ਼ਾਮ ਮੇਰੇ ਸਿਰ ਤੇ ਮੰਨ ਡਈ ਜੇ, ਆਪਣੀ ਗਲਤੀ ਨਹੀਂ ਦੱਸਦੀ।
ਇਹਦਾ ਤੇ ਕੰਮ ਹੀ ਇਹੋ ਵਾ, ਕਿਤਾਬਾਂ ਦੇ ਬਹਾਨੇ ਅੰਦਰ ਵੜ ਜਾਂਦੀ ਆ। ਕੰਮ ਕਰਨ ਤੋਂ ਡਰਦੀ ਮਾਰੀ ਕਿਤਾਬਾਂ ਫੜ ਕੇ ਬਹਿ ਜਾਂਦੀ ਆ। ਸਾਰਾ ਕੰਮ ਉਹ ਰਾਜ ਕਰਦੀ ਆ ਤੇ ਤੂੰ ਸਵੇਰ ਦੀ ਪੜਨ ਰਹੀ ਆ। ਹੁਣ ਤੂੰ ਜਾ ਜਾ ਕੇ ਆਰਾਮ ਕਰ, ਇਹ ਆਪੇ ਕੰਮ ਕਰੂਗੀ।
ਤੁਸੀਂ ਕੀ ਕੁੜੀ ਦੇ ਮਗਰ ਪੈ ਜੇ, ਪੜ੍ਹ ਲੈਣ ਦੋ ਉਹਨੂੰ, ਪੱਕੇ ਪੇਪਰ ਆ ਉਹਦੇ।
ਬਥੇਰਾ ਪੜ ਲਿਆ ਵਾ, ਸਵੇਰ ਦੀ ਪੜਨ ਨਹੀਂ ਡਈ ਆ। ਚੱਲ ਜਾ ਕੇ ਰੋਟੀਆਂ ਪਕਾ।
ਅਮਨ ਪੁੱਤ, ਤੂੰ ਕਾਹਤੋਂ ਰੋਣ ਡਈ ਐਵੇਂ? ਤੈਨੂੰ ਪਤਾ ਤਾਂ ਹੈ ਤੇਰੀ ਮਾਂ ਦਾ, ਅੱਜ ਤੇਰਾ ਪਹਿਲੀ ਵਾਰੀ ਹੋਣ ਡਿਆ।
ਡੈਡ ਜੀ, ਮੇਰਾ ਕਸੂਰ ਕੀ ਆ? ਸ਼ੁਰੂ ਤੋਂ ਲੈ ਕੇ ਹੁਣ ਤੱਕ ਕਦੇ ਮੰਮੀ ਨੇ ਮੈਨੂੰ ਪਿਆਰ ਨਾਲ ਗੱਲ ਨਹੀਂ ਕੀਤੀ, ਕਦੇ ਮੈਨੂੰ ਪਿਆਰ ਨਹੀਂ ਕੀਤਾ। ਹਰ ਵਾਰੀ ਵੀਰੇ ਨੂੰ ਪਿਆਰ ਕੀਤਾ। ਮੈਂ ਤੇ ਪੜ੍ਹਾਈ ਦਾ ਪੁੱਛਣ ਡਈ ਆ ਤੇ ਇੰਨਾ ਰੌਲਾ ਪੈ ਗਿਆ। ਵੀਰੇ ਤੇ ਭਾਬੀ ਨੇ ਤੇ ਲਵ ਮੈਰਿਜ ਕਰਾਈ ਸੀ। ਵੀਰਾ ਦੇ ਵਿਆਹ ਤੋਂ ਪਹਿਲਾਂ ਸਾਰਾ ਦਿਨ ਫੋਨ ਤੇ ਲੱਗਾ ਰਹਿੰਦਾ ਸੀ, ਉਹਨੂੰ ਤੇ ਕਦੀ ਮੰਮੀ ਨੇ ਕੁਝ ਨਹੀਂ ਕਿਹਾ।
ਮੈਨੂੰ ਨਹੀਂ ਪਤਾ ਲੱਗਣ ਡਿਆ ਕੁੜੀਏ ਅਜੇ ਤੱਕ ਵੀ ਤੇਰੀ ਮਾਂ ਦੀ ਇੰਨੀ ਧੀਆਂ ਦੇ ਪਿੱਛੇ ਨਫ਼ਰਤ ਕਿਉਂ ਆ। ਉਹਨੂੰ ਇਹ ਨਹੀਂ ਪਤਾ ਕਿ ਧੀਆਂ ਜਿਹੜੀਆਂ ਘਰ ਦੀਆਂ ਰੌਣਕ ਹੁੰਦੀਆਂ, ਜਿਨ੍ਹਾਂ ਦੇ ਘਰਾਂ 'ਚ ਧੀਆਂ ਨਹੀਂ ਨਾ ਹੁੰਦੀਆਂ, ਉਹਨਾਂ ਨੂੰ ਪੁੱਛ ਕੇ ਦੇਖੋ। ਔਰ ਮੈਂ ਉਹਨੂੰ ਕਿਹੜੇ ਤਰੀਕੇ ਨਾਲ ਸਮਝਾਵਾਂ ਹੁਣ?
ਹਰ ਵਾਰੀ ਮੰਮੀ ਨੇ ਵੀਰੇ ਦੀ ਸਾਈਡ ਲਈ ਆ, ਵੀਰੇ ਨੂੰ ਸਹੀ ਕਿਹਾ, ਮੈਨੂੰ ਗਲਤ ਕਿਹਾ। ਇਹ ਹੋਈ ਵੀ ਉਹ ਮੁੰਡਾ ਤੇ ਮੈਂ ਕੁੜੀ ਆ, ਇਹ ਕਰਕੇ।
ਮੈਂ ਉਹਨੂੰ ਬੜਾ ਪੁੱਤ ਸਮਝਾਉਣਾ ਵਾ, ਲੇਕਿਨ ਉਹਨੂੰ ਉਹਦੇ ਦਿਮਾਗ 'ਚ ਪਤਾ ਨਹੀਂ ਕੀ ਹੈ, ਮੈਨੂੰ ਨਹੀਂ ਸਮਝ ਲੱਗਣ ਡਈ ਉਹਦੀ।
ਮੈਂ ਹੁਣ ਤੱਕ ਮਾਂ ਦੇ ਪਿਆਰ ਨੂੰ ਤਰਸਦੀ ਰਹੀ ਆ।
ਤੂੰ ਟੈਨਸ਼ਨ ਨਾ ਲੈ, ਕੋਈ ਨਹੀਂ, ਮੈਂ
ਮੈਂ ਇਹ ਨਹੀਂ ਕਹਿੰਦੀ ਵੀ ਵੀਰ ਦਾ ਪਿਆਰ ਮੈਨੂੰ ਦੇਣ, ਪਰ ਥੋੜਾ ਬਹੁਤਾ ਤੇ ਦੇਣ।
ਕੋਈ ਨਹੀਂ ਪੁੱਤ, ਮੈਂ ਹੈਗਾ ਨਾ। ਤੂੰ ਪੁੱਤ ਆਪਣੀ ਪੜ੍ਹਾਈ ਵੱਲ ਖਿਆਲ ਰੱਖ, ਮੈਨੂੰ ਤੇਰੇ ਤੇ ਪੂਰਾ ਭਰੋਸਾ ਵਾ। ਤੂੰ ਇਹਨਾਂ ਦੀਆਂ ਗੱਲਾਂ ਛੱਡ, ਇਹਨਾਂ ਨਾਲ ਮੈਂ ਆਪੇ ਨਜਿੱਠ ਲੂੰਗਾ। ਤੂੰ ਉੱਥੇ ਬਹਿ ਜਾ ਤੇ ਆਪਣੀ ਪੜ੍ਹਾਈ ਸ਼ੁਰੂ ਕਰ।
ਫਿਰ ਡੈਡੀ ਜੀ, ਮੰਮੀ ਮੈਨੂੰ ਗੁੱਸੇ ਹੋਣਗੇ।
ਕੋਈ ਨਹੀਂ ਗੁੱਸੇ ਹੁੰਦਾ, ਮੈਂ ਆਪੇ ਪੁੱਛ ਲੂੰਗਾ ਉਹਨਾਂ ਨੂੰ। ਚੱਲ ਤੂੰ ਆਪਣੀ ਪੜ੍ਹਾਈ ਕਰ ਜਾ ਕੇ ਬਹਿ ਕੇ।
ਹਣ ਤੂੰ ਫੇਰ ਬੈਠੀ ਇੱਥੇ? ਤੈਨੂੰ ਮੈਂ ਕਿਹਾ ਰਸੋਈ ਦਾ ਕੰਮ ਕਰ ਜਾ ਕੇ, ਜਾ ਕੇ ਭਾਂਡੇ ਭੁੰਡੇ ਮਾਂਜ।
ਮੇਰੀ ਸੁਣ ਲੈ ਪੰਜਾਬੀ 'ਚ ਗੱਲ ਇੱਕ, ਉਧਰ ਹੀ ਤੇਰੇ ਨੌ ਪੁੱਤ ਖਲੋਤੇ, ਮੈਂ ਤੈਨੂੰ ਕੁਛ ਨਹੀਂ ਕਿਹਾ। ਉਹਦੇ ਆ ਪੱਕੇ ਪੇਪਰ, ਤੈਨੂੰ ਨਹੀਂ ਪਤਾ ਵੀ ਉਹਨੇ ਪੜ੍ਹਨਾ ਵਾ? ਤੈਨੂੰ ਸਗੋਂ ਉਹਨੂੰ ਕਹਿਣਾ ਚਾਹੀਦਾ ਵੀ ਪੜ੍ਹ ਤੂੰ ਤਕੜੀ ਹੋ ਕੇ, ਤੇ ਤੁਸੀਂ ਉਹਦੇ ਮਗਰ ਪਏ ਜੇ ਉਦਾਂ ਹੀ।
ਤੁਸੀਂ ਨਾ ਉਹਨੂੰ ਸਿਰ ਤੇ ਨਾ ਚੜਾਓ, ਅੱਗੇ ਤਾਂ ਬੜਾ ਸਿਰ ਤੇ ਚੜਾਇਆ, ਤੁਹਾਨੂੰ ਉਦੋਂ ਪਤਾ ਲੱਗੂ ਜੇ ਤੁਹਾਡੀ ਬੇਇੱਜ਼ਤੀ ਕਰਾਊਗੀ।
ਜ਼ਿਆਦਾ ਨਾ ਬੋਲ ਕੁੜੀ ਨੂੰ, ਨਾਸਾਂ ਦੇ ਮਾਰ ਨਹੀਂ ਮੁੱਕੀ, ਸਾਰਾ ਟੱਬਰ ਤੁਸੀਂ ਉਹਦੇ ਮਗਰ ਪੈ ਗਏ। ਤੁਹਾਨੂੰ ਆਪਣੇ ਆਪ ਨਹੀਂ ਪਤਾ ਲੱਗਦਾ ਵੀ ਉਹਦੇ ਪੱਕੇ ਪੇਪਰ ਚੱਲਣ ਡਏ ਆ?
ਆਹੋ, ਹੁਣ ਤਾਂ ਬੁੱਢੇ ਬਾਰੇ ਮੁੱਕੀਆਂ ਹੀ ਮਾਰਨੀਆਂ ਗੇ, ਹੋਰ ਤੁਹਾਨੂੰ ਕੰਮ ਰਹਿ ਵੀ ਕੀ ਗਿਆ ਵਾ? ਉਹਦੇ ਮਗਰ ਲਾ ਕੇ ਮੁੱਕੀਆਂ ਹੀ ਮਾਰਨੀਆਂ।
ਤੂੰ ਜਾਂਦੀ ਕਿ ਮੈਂ ਫੜਾਂ ਬੈਟ ਨਹੀਂ ਤੇ ਚੱਲੀ ਆ।
ਚੱਲੀ ਆ, ਵੇਖੂੰਗੀ ਮੈਂ ਕਿੰਨੇ ਕਾ ਨੰਬਰ ਲੈ ਕੇ ਆਉਂਦੀ ਆ।
ਚੱਲ ਦਫਾ ਜਾ ਤੂੰ।
ਵੱਡੇ ਆਏ ਹੀ ਇਹ ਸਾਰੇ।
ਤੂੰ ਪੜ੍ਹ ਪੁੱਤ, ਆਪਣੀ ਪੜ੍ਹਾਈ ਕਰ ਤਕੜਾ ਹੋ ਕੇ।
ਮੰਮੀ, ਕਿਹੜੀ ਸਬਜ਼ੀ ਬਣਾਈ ਹੈ? ਲਸਣ ਛਿੱਲਣ ਲੱਗੀ ਮੈਂ।
ਕੜੀ ਬਣਾ ਲਾ।
ਠੀਕ।
ਕੀ ਬਣਾਉਣ ਲੱਗੇ ਜੀ?
ਕੜੀ।
ਅੱਛਾ, ਉਹ ਮੈਂ ਨਾ ਸੋਚਣ ਡਿਆ ਹਾਂ ਡੈਡੀ ਜੀ ਵੀ ਸਾਲ ਹੋ ਗਿਆ ਸਾਡੇ ਵਿਆਹ ਨੂੰ, ਤੇ ਤੁਸੀਂ ਕਿਤੇ ਘੁੰਮਣਾ ਹੀ ਜਾ ਕੇ?
ਘੁੰਮ ਆਓ, ਜਾਓ ਪੁੱਤ, ਜਾਣਾ ਚਾਹੀਦਾ, ਘੁੰਮਣਾ ਚਾਹੀਦਾ ਹੈਗਾ।
ਉਹ ਜਾਣਗੇ ਕਿੱਥੇ?
ਸੋਚਿਆ ਹੀ ਹੋਊਗਾ ਕਿਤੇ। ਸ਼ਿਮਲੇ ਜਾਣ ਦਾ ਸੋਚਣ ਡਿਆ ਹਾਂ।
ਸ਼ਿਮਲੇ?
ਕਿਉਂ, ਜਾ ਨਹੀਂ ਸਕਦੇ ਉੱਥੇ?
ਨਹੀਂ ਨਹੀਂ ਪੁੱਤ, ਮੈਂ ਕੌਣ ਹੁੰਦਾ ਤੁਹਾਨੂੰ ਰੋਕਣ ਵਾਲਾ? ਮੇਰੇ ਵੱਲੋਂ ਜਾਓ ਤੁਸੀਂ।
ਤੁਸੀਂ ਰੋਕ ਵੀ ਨਹੀਂ ਸਕਦੇ ਮੇਰੇ ਨੂੰਹ ਪੁੱਤ ਨੂੰ, ਉਹ ਜਿੱਥੇ ਉਹਨਾਂ ਦਾ ਜੀ ਕਰੂਗਾ ਉੱਥੇ ਜਾਣਗੇ।
ਤੂੰ ਚੜਾ ਇਹਨਾਂ ਨੂੰ ਸਿਰ ਤੇ, ਉਹਨੂੰ ਪਤਾ ਲੱਗੂਗਾ ਜਿੱਦਣ ਇਹ ਮੰਨ ਲਾ ਤੇਰੇ ਸਿਰ ਤੇ ਚੜ੍ਹ ਕੇ ਬਹਿ ਗਏ।
ਇਹ ਚ ਕਾਹਦਾ ਸਿਰ ਤੇ ਦੱਸ ਘੁੰਮਣ ਜਾਣਾ ਵਾ, ਇਹ ਚ ਕਿਹੜਾ ਸਿਰ ਤੇ ਚੜਨ ਡਿਆ ਅਸੀਂ।
ਜਾਓ ਜਾਓ, ਤੁਸੀਂ ਘੁੰਮ ਆਓ। ਜਾ ਰਾਜ, ਤੂੰ ਕਰ ਤਿਆਰੀ, ਸਵੇਰੇ ਜਾਓ। ਲਿਆ ਛਿੱਲ ਲੈਣੀ ਮੈਂ।
ਨਹੀਂ, ਸਵੇਰੇ ਤੜਕੇ ਜਾਣਾ ਅਸੀਂ ਕਹਿੰਦੇ।
ਤੇ ਜਾਓ ਫਿਰ, ਕਰੋ ਤਿਆਰੀ ਜਾ ਕੇ।
ਹਾਂ, ਸਮਾਨ ਪੈਕ ਕਰ ਲੈਣੀ, ਸਵੇਰੇ ਟਾਈਮ ਨਾਲ ਨਿਕਲ ਜਾਂਗੇ।
ਜਾਓ ਕਰ ਲਓ।
ਚਲੋ ਮੈਂ ਸਮਾਨ ਪੈਕ ਕਰ ਲਾਂ।
ਆ ਕਰ ਲੈ। ਮੰਮੀ ਜੀ, ਮੈਂ ਚੱਲੇ ਫਿਰ ਅਸੀਂ।
ਹਾਂਜੀ। ਪੁੱਤ ਰੁਕ ਜਾਓ ਤੁਸੀਂ।
ਰੁਕ ਜਾਓ? ਕੀ ਹੋਇਆ?
ਆਹੋ ਰੁਕ ਜਾਓ, ਮੈਨੂੰ ਪਤਾ ਨਹੀਂ ਕੀ ਹੋਣ ਡਿਆ, ਮੈਂ ਠੀਕ ਨਹੀਂ ਆ।
ਕੀ ਹੋਇਆ ਵਾ?
ਮੈਨੂੰ ਪਤਾ ਨਹੀਂ ਲੱਗਣ ਡਿਆ ਕੀ ਹੋਣ ਡਿਆ, ਮੈਂ ਤਾਂ ਸਾਰੀ ਰਾਤ ਸੁੱਤੀ ਨਹੀਂ ਆ।
ਮੰਮੀ, ਮਹਾ ਸਾਡਾ ਪਲਾਨ ਬਣਿਆ ਘੁੰਮਣ ਜਾਣ ਦਾ, ਹੁਣ ਕੋਈ ਰੁਕਾਵਟ ਨਾ ਪਾ ਦਿਓ ਵਿੱਚ।
ਅੱਗੇ ਤੁਹਾਨੂੰ ਪਤਾ ਸਾਲ ਹੋ ਗਿਆ ਅਸੀਂ ਗਏ ਨਹੀਂ ਕਿਤੇ।
ਤੇ ਪੁੱਤ ਤੇ ਪੁੱਤ ਮੈਨੂੰ ਦਵਾਈ ਦਵਾ ਦਿਓ ਕਿਤੇ ਹਸਪਤਾਲ ਖੜ ਕੇ।
ਮੰਮੀ, ਬੀਪੀ ਬੂਪੀ ਵਧਿਆ ਨਾ, ਕੁਛ ਨਹੀਂ ਹੋਇਆ ਨਾ, ਠੀਕ ਹੈ। ਉਹਨੂੰ ਅਮਨ ਨੂੰ ਕਹੋ ਵੀ ਉਹ ਡਾਕਟਰ ਨੂੰ ਇੱਥੋਂ ਸੱਦ ਲੂਗੀ ਤੇ ਉਹ ਆ ਕੇ ਚੈੱਕ ਚੈੱਕਅਪ ਕਰ ਜੂਗਾ ਤੁਹਾਡਾ। ਬੀਪੀ ਵਧਿਆ ਨਾ, ਮੈਨੂੰ ਪਤਾ ਵਾ। ਹਸਪੀਟਲ ਲੈ ਜਾਈਏ, ਨਿੱਕੀ ਜਿਹੀ ਗੱਲ ਪਿੱਛੇ ਹਸਪੀਟਲ ਲੈ ਜਾਈਏ। ਉਹ ਨਹੀਂ ਆਇਆ।
ਐਡੀ ਵੱਡੀ ਵੀ ਨਹੀਂ ਗੱਲ ਹੋਈ ਕੋਈ।
ਨਾਲ ਡੈਡੀ ਨੂੰ ਕਹੋ ਵੀ ਚੱਲ ਗਏ, ਉਹ ਪਤਾ ਨਹੀਂ ਸਵੇਰੇ ਸਵੇਰੇ ਕਿੱਧਰ ਚੱਲ ਜਾਂਦੇ ਆ।
ਚਲੋ ਲੇਟ ਹੁੰਦੇ ਆ।
ਪੁੱਤ ਰੁਕ ਜਾ, ਮੇਰੀ ਗੱਲ ਤਾਂ ਸੁਣ ਜਾ।
ਤੈਨੂੰ ਕੀ ਹੋ ਗਿਆ ਹੁਣ?
ਹੁਣ ਆ ਗਈ ਆ। ਕੁਛ ਮੈਂ ਤਾਂ ਰਾਤ ਦੇ ਨਹੀਂ ਠੀਕ, ਰਾਤ ਹੀ ਪਤਾ ਨਹੀਂ ਮੈਨੂੰ ਕੀ ਹੁੰਦਾ ਰਿਹਾ, ਸਰੀਰ ਪੀੜ ਕਰਦਾ ਰਿਹਾ ਸਾਰਾ। ਹੁਣ ਬੁੱਢੇ ਬਾਰੇ ਇਸ ਤਰ੍ਹਾਂ ਨਾ, ਕਦੀ ਲੱਤਾਂ ਦਰਦ, ਕਦੀ ਬਾਹਾਂ ਦਰਦ। ਉਹਨਾਂ ਨੂੰ ਮੈਂ ਕਿਹਾ ਸੀ ਰੁਕ ਜਾਓ, ਉਹ ਰੁਕੇ ਨਹੀਂ ਆ। ਉਹ ਕਹਿੰਦੇ ਅਸੀਂ ਜਾਣਾ ਹੀ ਜਾਣਾ ਅੱਜ।
ਚਲੇ ਗਏ ਨਾ ਨੂੰਹ ਪੁੱਤ ਤੈਨੂੰ ਏਦਾਂ ਰੁਕਦੀ ਨੂੰ ਅਹ ਛੱਡ ਕੇ ਸ਼ਿਮਲੇ ਭੱਜ ਗਏ ਨਾ।
ਕੱਲੀ ਨੂੰ ਕਿੱਥੋਂ ਛੱਡ ਗਏ ਤੁਸੀਂ, ਕੋਲ ਹੀ ਜੇ ਮੇਰੇ।
ਤੇ ਮੈਂ ਦੱਸ ਕੀ ਕਰਨਾ ਵਾ? ਤੂੰ ਬਿਮਾਰ ਪਈ ਤੇ ਮੈਂ ਤਾਂ ਰੋਟੀਆਂ ਥੋੜੀਆਂ ਪਕਾ ਕੇ ਦੇਣੀਆਂ ਵਾ।
ਰੋਟੀਆਂ ਪਕਾ ਲੂਗੀ ਆਪੇ, ਅਮਨ ਹੈਗੀ ਆ, ਆਪੇ ਲਾ ਲੈਂਦੀ।
ਅਮਨ ਦਾ ਪੇਪਰ ਹੈ ਅੱਜ, ਉਹਨੇ ਪੇਪਰ ਦੇਣ ਜਾਣਾ।
ਪੇਪਰ ਹੈ ਅਮਨ ਦਾ?
ਹਾਂਜੀ।
ਤੇ ਫੇਰ ਹੋਣਾ। ਚੱਲ ਕੋਈ ਨਹੀਂ, ਵੇਖਦੇ ਆ ਫਿਰ।
ਪਾਪਾ, ਵੀਰਾ ਤੇ ਭਾਬੀ ਚਲੇ ਗਏ?
ਹੁਣੇ ਗਏ ਪੁੱਤ ਜੀ, ਨਿਕਲ ਕੇ ਗਏ।
ਤੇ ਮੰਮੀ ਨੂੰ ਕੀ ਹੋਇਆ?
ਮੰਮੀ ਨੂੰ ਬੁਖਾਰ ਹੋ ਗਿਆ ਲੱਗਦਾ।
ਮੰਮੀ, ਕੀ ਹੋਇਆ ਤੁਹਾਨੂੰ?
ਪਤਾ ਨਹੀਂ, ਮੇਰਾ ਸਰੀਰ ਟੁੱਟੇ ਭੱਜੀ ਜਾਣ ਡਿਆ ਬੜਾ।
ਓ ਮੰਮੀ, ਤੁਹਾਨੂੰ ਤੇ ਬੁਖਾਰ ਹੀ ਬੜਾ ਵਾ। ਮੈਂ ਇਦਾਂ ਕਰਦੀ, ਠੰਡੇ ਪਾਣੀ ਦੀਆਂ ਪੱਟੀਆਂ ਲਿਆਉਣੀ, ਉਹ ਕਰਦੀ ਆ, ਉਹਦੇ ਨਾਲ ਮੰਮੀ ਨੂੰ ਆਰਾਮ ਆਊਗਾ।
ਪੁੱਤ ਤੇਰਾ ਪੇਪਰ ਆ ਅੱਜ, ਤੂੰ ਪੇਪਰ ਦੇਣ ਜਾਣਾ, ਜਾਂ ਜਾ ਕੇ ਤਿਆਰੀ ਕਰ, ਲੇਟ ਹੋਣ ਡਈ ਆ ਤੂੰ।
ਡੈਡੀ ਜੀ, ਕਿਹੋ ਜਿਹੀਆਂ ਗੱਲਾਂ ਕਰਨ ਡੈ ਜੇ? ਪੇਪਰ ਕਿਤੇ ਉੱਤੇ ਹੋ ਗਿਆ ਮੰਮੀ ਨਾਲੋਂ? ਮੰਮੀ ਨੇ ਇਹ ਹਾਲਤ ਛੱਡ ਕੇ ਤੁਹਾਨੂੰ ਲੱਗਦਾ ਮੈਂ ਪੇਪਰ ਦੇਣ ਜਾਊਂਗੀ? ਮੈਂ ਹੁਣੇ ਪੱਟੀਆਂ ਲੈ ਕੇ ਆਨੀ ਆ।
ਹਾਂ ਦੇਖ ਲੈ, ਜਿਹੜੀ ਲక్ష్ਮੀ ਨੂੰ ਤੂੰ ਕੋਸ-ਕੋਸ ਕੇ ਮਾਰਦੀ ਰਹੀ ਆ ਨਾ, ਉਹੀ ਤੇਰੇ ਕੰਮ ਆਈ ਆ। ਆਪਣਾ ਪੇਪਰ ਛੱਡ ਕੇ ਤੇ ਤੇਰੇ ਮਗਰ ਮਗਰ ਤੁਰੀ ਫਿਰਨ ਡਈ ਆ। ਤੇ ਤੇਰੇ ਨੂੰਹ ਪੁੱਤ ਨੇ ਬਾਹਰ ਜਾਣ ਦਾ ਪਲਾਨ ਜਿਹੜਾ ਉਹ ਕੈਂਸਲ ਨਹੀਂ ਕੀਤਾ। ਤੇ ਤੁਸੀਂ ਸਾਰਾ ਟੱਬਰ, ਉਹ ਪਤਾ ਨਹੀਂ ਕਿਹੜੇ ਉਹਨੇ ਗੱਲ ਕਰ ਲਈ ਫੋਨ ਦੇ ਉੱਤੇ, ਸਾਰਾ ਟੱਬਰ ਹੀ ਉਹਦੇ ਤੁਸੀਂ ਮਗਰ ਪੈ ਗਏ ਸੀ। ਅਜੇ ਵੀ ਨਾ ਤੇਰੀ ਮੱਤ ਤੇ ਪੜਦਾ ਪਿਆ ਵਾ, ਤੈਨੂੰ ਆਪਣੀ ਧੀ ਤੇ ਮਾਸਾ ਹੀ ਭਰੋਸਾ ਨਹੀਂ ਹੈਗਾ। ਜਿੰਨਾ ਤੂੰ ਉਹਨੂੰ ਆਪਣਾ ਬੋਝ ਸਮਝਦੀ ਰਹੀ ਹੈ ਨਾ, ਅੱਜ ਤੱਕ ਤੂੰ ਉਹਨੂੰ ਬੋਝ ਹੀ ਸਮਝਿਆ ਵਾ, ਲੇਕਿਨ ਲਾਸਟ ਦੇ ਉੱਤੇ ਉਹ ਤੇਰੇ ਕੰਮ ਆਉਣ ਡਈ ਆ। ਹੁਣ ਤੇ ਸਮਝ ਆ ਜਾਏਗੀ।
ਮੰਮੀ, ਆ ਮੈਂ ਠੰਡੇ ਪਾਣੀ ਦੀਆਂ ਪੱਟੀਆਂ ਕਰਕੇ ਲਿਆਈ ਆ, ਲਿਆਓ ਤੁਹਾਡੇ ਸਿਰ ਤੇ ਰੱਖਾਂ, ਤੁਹਾਨੂੰ ਅਰਮਾਨ ਆਊਗਾ।
ਨਹੀਂ ਪੁੱਤ, ਪੱਟੀਆਂ ਨਾ ਤੂੰ ਮੇਰੇ ਕਰ, ਤੇਰਾ ਅੱਜ ਪੇਪਰ ਆ, ਤੂੰ ਜਾ ਤਿਆਰ ਹੋ, ਜਾ ਕੇ ਆਪਣਾ ਪੇਪਰ ਦੇ ਕੇ ਆ। ਪੇਪਰ ਦੇਣਾ ਬਹੁਤ ਜ਼ਰੂਰੀ ਆ।
ਪਰ ਮੰਮੀ ਤੁਹਾਡੀ
ਪਾਰ ਪੁਰ ਕੋਈ ਨਹੀਂ, ਮੈਂ ਤੇਰੇ ਬਾਰੇ ਅੱਜ ਕ- ਅੱਜ ਤੱਕ ਕਦੀ ਨਹੀਂ ਸੋਚਿਆ ਤੇ ਨਾ ਮੈਂ ਤੇਰੀ ਕੋਈ ਪਰਵਾਹ ਕੀਤੀ ਆ। ਤੇ ਪੁੱਤ, ਹੋ ਸਕੇ ਤੇ ਮੈਨੂੰ ਬੁੱਢੀ ਮਾਂ ਨੂੰ ਮਾਫ ਕਰ ਦੇ।
ਮੰਮੀ, ਇਹ ਤੁਸੀਂ ਕੀ ਕਹਿਣ ਡਏ ਜੇ?
ਨਹੀਂ ਪੁੱਤ, ਸਹੀ ਕਹਿਣ ਡਈ ਉਹ। ਜਿੱਦਣ ਦਾ ਤੂੰ ਇਹ ਘਰ 'ਚ ਜਨਮ ਲਿਆ ਨਾ, ਤੈਨੂੰ ਤੇਰੀ ਮਾਂ ਦਾ ਪਿਆਰ ਨਹੀਂ ਮਿਲਿਆ। ਤੇਰੀ ਮਾਂ ਤੈਨੂੰ ਇਹੋ ਕਹਿੰਦੀ ਰਹੀ ਆ ਕਿ ਇਹ ਇਹਦਾ ਪੈੜਾ ਮਾੜਾ ਵਾ। ਪਰ ਅੱਜ ਤੋਂ ਬਾਅਦ ਤੈਨੂੰ ਮਾਂ ਦਾ ਪਿਆਰ ਵੀ ਮਿਲੂਗਾ, ਜਿਹੜੇ ਧੀ ਦਾ ਪਿਆਰ ਹੈ ਉਹ ਵੀ ਮਿਲੇਗਾ, ਔਰ ਜਿਹੜੇ ਤੇਰੇ ਧੀ ਦੇ ਅਧਿਕਾਰ ਹੈ ਘਰ ਦੇ ਵਿੱਚ ਬਣਦੇ ਆ, ਉਹ ਵੀ ਤੈਨੂੰ ਪੂਰੇ ਮਿਲਣਗੇ।
ਪਰ ਪਾਪਾ, ਪਹਿਲਾ ਹੱਕ ਤੇ ਮੇਰਾ ਇਹੋ ਬਣਦਾ ਨਾ, ਅੱਜ ਤੱਕ ਮੇਰੀ ਮਾਂ ਨੇ ਮੈਨੂੰ ਪਿਆਰ ਨਾਲ ਗਲੇ ਨਹੀਂ ਲਾਇਆ ਤੇ ਮੈਨੂੰ ਪਿਆਰ ਨਾਲ ਗਲੇ ਲਾਉਣ।